ਅੱਜ ਮੈਂ ਬਣਾ ਰਹੀ ਹਾਂ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ, ਜੋ ਕਿ ਬਹੁਤ ਹੀ ਸਵਾਦ ਲੱਗਦੀ ਹੈ। ਗਰਮੀ ਦੇ ਵਿੱਚ ਤੁਸੀਂ ਇਹਨੂੰ ਕਿਸੇ ਵੀ ਸਨੈਕਸ ਦੇ ਨਾਲ ਖਾ ਸਕਦੇ ਹੋ, ਜਿਵੇਂ ਕਿ ਸਮੋਸੇ ਹੋ ਗਏ, ਦਹੀਂ ਭੱਲੇ ਹੋ ਗਏ, ਪਕੌੜੇ ਜਾਂ ਕਚੌਰੀਆਂ ਦੇ ਨਾਲ, ਕਿਸੇ ਵੀ ਚਾਟ ਵਿੱਚ ਇਹਦੀ ਵਰਤੋਂ ਕਰ ਸਕਦੇ ਹੋ। ਤੇ ਇਹਨੂੰ ਬਣਾ ਕੇ ਨਾ ਤੁਸੀਂ ਪੰਜ ਤੋਂ ਛੇ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ, ਬਹੁਤ ਹੀ ਵਧੀਆ ਲੱਗਦੀ ਹੈ। ਜਦੋਂ ਜ਼ਰੂਰਤ ਪਈ ਕੱਢੋ ਤੇ ਇਹਨੂੰ ਖਾਓ। ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾਉਣ ਲਈ ਜੀ ਇੱਥੇ ਮੈਂ ਲਈ ਹੈ ਢਾਈ ਸੌ ਗ੍ਰਾਮ ਇਮਲੀ, ਤੇ ਇਹ ਮੈਂ ਬੀਜ ਵਾਲੀ ਇਮਲੀ ਲਈ ਹੈ, ਤੁਸੀਂ ਬਿਨਾਂ ਬੀਜ ਦੇ ਵੀ ਇਹ ਖੱਟੀ ਮਿੱਠੀ ਇਮਲੀ ਲੈ ਸਕਦੇ ਹੋ ਤੇ ਇਹ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗੀ। ਤੇ ਫਿਰ ਇਮਲੀ ਨੂੰ ਨਾ ਆਪਾਂ ਭਿਉਂ ਕੇ ਰੱਖਣਾ ਹੈ ਜੀ। ਅਗਰ ਤੁਹਾਡੇ ਕੋਲੇ ਟਾਈਮ ਹੈਗਾ ਤਾਂ ਤੁਸੀਂ ਦੋ ਘੰਟੇ ਨੂੰ ਨਾਰਮਲ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ। ਅਗਰ ਟਾਈਮ ਨਹੀਂ ਹੈਗਾ ਤਾਂ ਅੱਧੇ ਘੰਟੇ ਦੇ ਲਈ ਇਹਨੂੰ ਗਰਮ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ। ਤੇ ਮੈਂ ਨਾ ਅੱਧੇ ਘੰਟੇ ਲਈ ਬਿਲਕੁਲ ਉਬਲਦੇ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਅੱਧੇ ਘੰਟੇ ਬਾਅਦ ਦੇਖੋ ਇਹ ਕਿੰਨੀ ਫੁੱਲ ਵੀ ਗਈ ਆ। ਤੇ ਜਿਹੜੀ ਇਹਦੀ ਪਲਪ ਆ ਉਹ ਆਪਾਂ ਇਸ ਤਰ੍ਹਾਂ ਮਲ ਮਲ ਕੇ ਅਲੱਗ ਕਰ ਲੈਣੀ ਆ। ਤੇ ਜਿਹੜੀ ਇਹਦੇ ਵਿੱਚ ਗਿੜਕਾਂ, ਇਹ ਰੇਸ਼ੇ ਆ, ਤਾਗੇ ਆ, ਹਨਾ, ਇਹ ਸਾਰੇ ਆਪਾਂ ਅਲੱਗ ਕਰ ਲੈਣੇ ਆ। ਤੇ ਦੇਖੋ ਜਿਵੇਂ ਜਿਵੇਂ ਮਲਾਂਗੇ ਪਲਪ ਅਲੱਗ ਹੋ ਜਾਊਗੀ, ਕਿਉਂਕਿ ਇਹ ਗਰਮ ਪਾਣੀ ਦੇ ਨਾਲ ਕਾਫੀ ਨਰਮ ਹੋ ਗਈ ਹੈ ਤੇ ਇਹਨੂੰ ਮਤਲਬ ਬੀਜ ਦੇ ਨਾਲੋਂ ਅਲੱਗ ਕਰਨਾ ਕਾਫੀ ਸੌਖਾ ਹੋ ਜਾਂਦਾ ਹੈ। ਇਸ ਤਰ੍ਹਾਂ ਤਾਂ ਇਹ ਅਲੱਗ ਕਰਨੀ ਮੁਸ਼ਕਿਲ ਆ ਜੀ, ਤੇ ਆਪਾਂ ਇਹਨੂੰ ਨਾ ਛਾਣ ਕੇ ਅਲੱਗ ਕਰਾਂਗੇ। ਤੇ ਇੱਥੇ ਨਾ ਜਿਹੜੇ ਭਾਂਡੇ ਦੇ ਵਿੱਚ ਮੈਂ ਇਮਲੀ ਦੀ ਇਹ ਸੌਸ ਬਣਾਉਣੀ ਆ ਯਾਨੀ ਪਕਾਉਣੀ ਆ, ਉਹੀ ਸੇਮ ਨੀਚੇ ਰੱਖ ਲਿਆ ਏ ਤੇ ਉੱਪਰ ਰੱਖ ਲਈ ਹੈ ਜਾਲੀ। ਜਾਲੀ ਦੇ ਵਿੱਚ ਪਾ ਕੇ ਨਾ ਆਪਾਂ ਇਹਨੂੰ ਛਾਣਨਾ ਹੈ। ਤੇ ਇਸੇ ਤਰ੍ਹਾਂ ਤਾਂ ਇਹ ਛਾਣੀ ਨਹੀਂ ਜਾਣੀ ਜੀ, ਆਪਾਂ ਇਸ ਤਰ੍ਹਾਂ ਇਹਨੂੰ ਚਮਚੇ ਨੂੰ ਜਾਂ ਕੜਛੀ ਨੂੰ ਇਸ ਤਰ੍ਹਾਂ ਘੁਮਾਉਂਦੇ ਹੋਏ ਇਹਨੂੰ ਛਾਣਨਾ ਹੈ। ਜਿਵੇਂ ਜਿਵੇਂ ਘੁਮਾਉਂਦੇ ਜਾਵਾਂਗੇ ਜਿਹੜੀ ਪਲਪ ਆ ਸਾਰੀ ਨੀਚੇ ਚਲੀ ਜਾਵੇਗੀ ਤੇ ਜਿਹੜੇ ਬੀਜ ਆ, ਰੇਸ਼ੇ, ਧਾਗੇ ਆ, ਸਾਰੇ ਉੱਪਰ ਰਹਿ ਜਾਣਗੇ। ਤੇ ਦੇਖੋ ਇੱਦਾਂ ਬਸ ਆਪਾਂ ਇਹਨੂੰ ਘੁਮਾਈ ਜਾਣਾ ਹੈ ਕੜਛੀ ਨੂੰ ਤੇ ਸਾਰੀ ਪਲਪ ਨੀਚੇ ਚਲੀ ਗਈ ਆ। ਤੇ ਉੱਪਰ ਦੀ ਨਾ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਉੱਪਰ ਪਾਣੀ ਪਾ ਲਵਾਂਗੇ, ਤੇ ਜਾਂ ਫਿਰ ਪਾਣੀ ਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਮਲ ਮਲ ਕੇ ਦੁਬਾਰਾ ਤੁਸੀਂ ਇਹਨੂੰ ਫਿਰ ਤੇ ਛਾਨਣੀ ਦੇ ਵਿੱਚ ਪਾ ਦੇਣਾ ਹੈ, ਇਕੱਲੇ ਬੀਜ ਉੱਪਰ ਰਹਿ ਜਾਣਗੇ। ਤੇ ਮੈਂ ਉੱਪਰ ਦੀ ਨਾ ਸੇਮ ਬਰਤਨ ਦੇ ਵਿੱਚ ਜਿਹਦੇ ਵਿੱਚ ਇਮਲੀ ਭਿਉਂ ਕੇ ਰੱਖੀ ਸੀ ਉਹਦੇ ਵਿੱਚ ਉਹਦੀ ਹਲਕਾ ਜਿਹਾ ਨਾ ਪਾਣੀ ਪਾ ਦਿੱਤਾ ਹੈ ਲੋੜ ਅਨੁਸਾਰ, ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕਰਨੀ। ਜਿਸ ਹਿਸਾਬ ਨਾਲ ਆਪਾਂ ਨੂੰ ਇਮਲੀ ਦੀ ਜਿਹੜੀ ਸੌਸ ਪਕਾਉਣ ਲਈ, ਚਟਨੀ ਪਕਾਉਣ ਲਈ ਪਾਣੀ ਚਾਹੀਦਾ, ਉਨੀ ਪਾਣੀ ਦੀ ਆਪਾਂ ਵਰਤੋਂ ਕਰਨੀ ਹੈ। ਤੇ ਦੇਖੋ ਪਾਣੀ ਪਾ ਕੇ ਨਾ ਆਪਾਂ ਜਿਵੇਂ ਜਿਵੇਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ, ਤੁਸੀਂ ਹੱਥਾਂ ਦੇ ਨਾਲ ਵੀ ਕਰ ਸਕਦੇ ਹੋ, ਪਰ ਅਗਲਾ ਹੱਥਾਂ ਦੇ ਨਾਲ ਤੁਸੀਂ ਹਿਲਾਓਗੇ ਨਾ ਤੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਮੈਂ ਚਮਚ ਦੇ ਨਾਲ ਦੇਖੋ ਹਿਲਾ ਰਹੀ ਹਾਂ ਤੇ ਇਹਦੇ ਜਿਹੜੇ ਬੀਜ ਆ ਉੱਪਰ ਰਹਿ ਗਏ ਤੇ ਪਲਪ ਸਾਰੀ ਜਿਹੜੀ ਥੱਲੇ ਚਲੀ ਗਈ ਆ ਡੋਰੇ ਦੇ ਵਿੱਚ। ਤੇ ਜਿਹੜੇ ਬੀਜ ਆ ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਲੈਣਾ ਹੈ, ਯਾਨੀ ਕਿ ਸੁੱਟ ਦੇਣਾ, ਇਹਨਾਂ ਦੀ ਕੋਈ ਜ਼ਰੂਰਤ ਨਹੀਂ। ਤੇ ਪਲਪ ਆਪਣੀ ਆ ਦੇਖੋ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਮਿਕਸ ਕਰਕੇ ਫਿਰ ਆਪਾਂ ਰੱਖ ਦਿਆਂਗੇ ਗੈਸ ਦੇ ਉੱਪਰ ਤੇ ਗੈਸ ਨੂੰ ਆਪਾਂ ਔਨ ਕਰ ਲਵਾਂਗੇ। ਜਿੰਨੀ ਦੇਰ ਨਹੀਂ ਉਬਾਲਾ ਆਉਂਦਾ ਨਾ ਇਹਨੂੰ ਇਹਨੂੰ ਹਾਈ ਫਲੇਮ ਤੇ ਆਪਾਂ ਪਕਾਵਾਂਗੇ। ਜਿਵੇਂ ਹੀ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਆਪਾਂ ਫਲੇਮ ਇਹਦੀ ਜਿਹੜੀ ਮੀਡੀਅਮ ਕਰ ਦੇਣੀ ਆ।
ਦੇਖੋ, ਇੱਥੇ ਆਪਣੀ ਗਰਮ ਹੋ ਗਈ ਹੈ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਐਡ ਕਰਨਾ ਹੈ ਜੀ ਮਿੱਠਾ। ਮਿੱਠੇ ਦੇ ਲਈ ਤੁਸੀਂ ਚੀਨੀ ਦੀ ਵਰਤੋਂ ਕਰ ਸਕਦੇ ਹੋ, ਸ਼ੱਕਰ ਦੀ ਵਰਤੋਂ ਕਰ ਸਕਦੇ ਹੋ ਤੇ ਗੁੜ ਦੀ ਵਰਤੋਂ ਵੀ ਕਰ ਸਕਦੇ ਹੋ। ਮੇਰੇ ਕੋਲ ਢਾਈ ਸੌ ਗ੍ਰਾਮ ਇਮਲੀ ਸੀ ਤੇ ਇੱਥੇ ਮੈਂ ਤਿੰਨ ਸੌ ਗ੍ਰਾਮ ਗੁੜ ਲਿਆ ਤੇ ਗੁੜ ਲਿਆ ਜੀ ਇਹ ਮੈਂ ਸੰਤਰੀ ਰੰਗ ਦਾ। ਇਹਦੇ ਨਾਲ ਨਾ ਜਿਹੜਾ ਕਲਰ ਆ ਬਹੁਤ ਸੋਹਣਾ ਆਵੇਗਾ ਉੱਭਰ ਕੇ ਤੇ ਬਿਲਕੁਲ ਵੀ ਨਾ ਆਪਾਂ ਨੂੰ ਇਹਦੇ ਵਿੱਚ ਕਿਸੇ ਕਲਰ ਦੀ ਵਰਤੋਂ ਕਰਨ ਦੀ ਲੋੜ ਨਹੀਂ ਪੈਣੀ। ਤੇ ਗੁੜ ਪਾ ਕੇ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਨਾ ਗੁੜ ਦੇ ਘੁਲ ਜਾਣ ਤੱਕ, ਮੈਲਟ ਹੋਣ ਹੋਣ ਤੱਕ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ। ਤੇ ਗੈਸ ਆਪਾਂ ਮੀਡੀਅਮ ਤੇ ਰੱਖਣਾ ਹੈ, ਨਹੀਂ ਤਾਂ ਜੇ ਜਿਹੜੀ ਆਪਣਾ ਗੁੜ ਆ ਨੀਚੇ ਲੱਗ ਜਾਵੇਗਾ ਤੇ ਫਿਰ ਨਾ ਇਹਦੇ ਵਿੱਚੋਂ ਜਲਨ ਦੀ ਸਮੈਲ ਆਉਣ ਲੱਗ ਜੂਗੀ। ਹਿਲਾਉਂਦੇ ਹੋਏ ਆਪਾਂ ਬਸ ਇਸੇ ਤਰ੍ਹਾਂ ਪਕਾਉਂਦੇ ਰਹਿਣਾ, ਇਹਨੂੰ ਗਾੜਾ ਕਰਨਾ ਹੈ। ਤੇ ਜਿਸ ਤਰ੍ਹਾਂ ਦੀ ਸੌਸ ਹੁੰਦੀ ਹੈ ਨਾ, ਆਪਾਂ ਸੇਮ ਉਸੇ ਤਰ੍ਹਾਂ ਦੇ ਇਹਨੂੰ ਗਾੜਾ ਕਰਨਾ ਹੈ, ਹਲਕਾ ਜਿਹਾ ਗਾੜਾ, ਜ਼ਿਆਦਾ ਨਹੀਂ ਗਾੜਾ ਕਰਨਾ। ਦੇਖੋ, ਕਲਰ ਵੀ ਕਿੰਨਾ ਸੋਹਣਾ ਦਿਖ ਰਿਹਾ ਨਾ, ਤੇ ਜਿਵੇਂ ਠੰਡੀ ਹੋਊਗੀ ਉਸ ਤੋਂ ਨਾ ਇਹਦਾ ਕਲਰ ਹੈ ਜਿਹੜਾ ਬਹੁਤ ਹੀ ਸੋਹਣਾ ਉੱਭਰ ਕੇ ਆਵੇਗਾ। ਤੇ ਹਲਕੀ ਗਾੜੀ ਹੋ ਗਈ ਹੈ ਜੀ। ਇਹਦੇ ਵਿੱਚ ਹੁਣ ਆਪਾਂ ਕੁਛ ਮਸਾਲੇ ਪਾਵਾਂਗੇ, ਮਸਾਲਿਆਂ ਦੇ ਬਿਨਾਂ ਤਾਂ ਇਹਦੇ ਵਿੱਚ ਕੋਈ ਟੇਸਟ ਨਹੀਂ ਆਉਣਾ। ਜਿਵੇਂ ਇਹ ਹਲਕੀ ਗਾੜੀ ਹੋ ਗਈ ਨਾ, ਫਿਰ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਉਣੇ ਆ। ਤੇ ਇੱਥੇ ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਜੀ ਸਵਾਦ ਅਨੁਸਾਰ ਨਾਰਮਲ ਨਮਕ ਤੇ ਸਵਾਦ ਅਨੁਸਾਰ ਹੀ ਆਪਾਂ ਕਾਲਾ ਨਮਕ ਪਾਉਣਾ ਹੈ। ਤੇ ਇਹ ਚਮਚ ਦਾ ਚੌਥਾ ਚੌਥਾ ਹਿੱਸਾ ਪਾਇਆ ਮੈਂ। ਤੇ ਅੱਧਾ ਚਮਚ ਇੱਥੇ ਮੈਂ ਪਾ ਰਹੀ ਹਾਂ ਜੀ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਵੀ ਕਲਰ ਬਹੁਤ ਸੋਹਣਾ ਆਉਂਦਾ ਹੈ, ਕਿਉਂਕਿ ਆਪਾਂ ਕਿਸੇ ਕਲਰ ਦੀ ਵਰਤੋਂ ਨਹੀਂ ਕਰਨੀ। ਬਿਲਕੁਲ ਹੀ ਥੋੜੀ ਜਿਹੀ ਚਮਚ ਦੇ ਚੌਥੇ ਹਿੱਸੇ ਤੋਂ ਵੀ ਅੱਧੀ ਇੱਥੇ ਮੈਂ ਲਾਲ ਮਿਰਚ ਪਾਈ ਹੈ ਤੇ ਚਮਚ ਦੇ ਚੌਥੇ ਹਿੱਸੇ ਤੋਂ ਅੱਧੀ ਇੱਥੇ ਮੈਂ ਕਾਲੀ ਮਿਰਚ ਪਾਈ ਹੈ ਤੇ ਨਾਲ ਹੀ ਭੁੰਨਿਆ ਜੀਰਾ ਪਾਊਡਰ ਪਾਇਆ। ਭੁੰਨਿਆ ਹੋਇਆ ਜੀਰਾ ਪਾਊਡਰ ਤੁਸੀਂ ਥੋੜਾ ਜ਼ਿਆਦਾ ਪਾ ਸਕਦੇ ਹੋ, ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਤੇ ਲਾਸਟ ਤੇ ਮੈਂ ਪਾ ਰਹੀ ਹਾਂ ਜੀ ਸੁੰਡ। ਗਰਮੀ ਦਾ ਮੌਸਮ ਆ ਤਾਂ ਸੁੰਡ ਬਿਲਕੁਲ ਥੋੜੀ ਪਾਉਣੀ ਆ, ਸਰਦੀ ਦਾ ਮੌਸਮ ਆ ਤਾਂ ਥੋੜੀ ਜ਼ਿਆਦਾ ਪਾ ਸਕਦੇ ਹੋ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੇ ਸੁੰਡ ਯਾਨੀ ਕਿ dry ginger powder, ਅਦਰਕ ਨੂੰ ਅਦਰਕ ਨੂੰ ਨਾ ਸੁਕਾ ਕੇ ਇਹ ਪਾਊਡਰ ਬਣਾਇਆ ਜਾਂਦਾ ਹੈ ਤੇ ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਬਹੁਤ ਹੀ ਵਧੀਆ ਲੱਗਦਾ ਹੈ। ਤੇ ਲਗਾਤਾਰ ਹਿਲਾਉਂਦੇ ਹੋਏ ਨਾ ਇਹ ਮਸਾਲੇ ਆਪਾਂ ਮਿਕਸ ਕਰ ਲੈਣੇ ਆ। ਇੱਕ ਵਾਰੀ ਤਾਂ ਹੀ ਲੱਗੂਗਾ ਇਹਦੀਆਂ ਗੰਢਾਂ ਜਿਹੀਆਂ ਬਣ ਗਈਆਂ। ਜਿਵੇਂ ਜਿਵੇਂ ਪਕਾਵਾਂਗੇ ਨਾ, ਸਾਰੀਆਂ ਗੰਢਾਂ ਜਿਹੜੀਆਂ ਇਹਨਾਂ ਦੀਆਂ ਘੁਲ ਜਾਣਗੀਆਂ, ਯਾਨੀ ਕਿ ਮੈਲਟ ਹੋ ਜਾਣਗੀਆਂ। ਤੇ ਬਸ ਇਸੇ ਤਰ੍ਹਾਂ ਪਕਾਉਂਦੇ ਹੋਏ ਨਾ ਜੀ ਇਹਨੂੰ ਬਿਲਕੁਲ ਹੀ ਗਾੜਾ ਕਰ ਲੈਣਾ ਹੈ। ਬਸ ਗੁੰਜਾਇਸ਼ ਰੱਖਦੇ ਹੋਏ, ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਠੰਡੀ ਹੋ ਕੇ ਵੀ ਨਾ ਜਿਵੇਂ ਜਿਵੇਂ ਆਪਾਂ ਇਹ ਠੰਡੀ ਕਰਾਂਗੇ ਤੇ ਉਵੇਂ ਉਵੇਂ ਹੋਰ ਗਾੜੀ ਹੋ ਜਾਵੇਗੀ। ਗੁੰਜਾਇਸ਼ ਰੱਖ ਕੇ ਆਪਾਂ ਇਹਨੂੰ ਗਾੜਾ ਕਰਨਾ ਹੈ, ਜਿਸ ਤਰ੍ਹਾਂ ਦੀ ਸੌਸ ਹੁੰਦੀ ਹੈ ਨਾ ਉਸੇ ਤਰ੍ਹਾਂ ਦੀ। ਬਸ ਇਸੇ ਤਰ੍ਹਾਂ ਨਾ ਆਪਾਂ ਇਹਨੂੰ ਮਸਾਲੇ ਪਾ ਕੇ ਤਿੰਨ ਤੋਂ ਚਾਰ ਮਿੰਟ ਪਕਾਉਣਾ ਹੈ ਤੇ ਇਹ ਚੰਗੀ ਤਰ੍ਹਾਂ ਜਿਵੇਂ ਕਿ ਗਾੜੀ ਹੋ ਜਾਵੇ, ਜਿਸ ਤਰ੍ਹਾਂ ਦੀ ਆਪਾਂ ਨੂੰ ਸੌਸ ਚਾਹੀਦੀ ਹੈ ਨਾ, ਉਦੋਂ ਤੱਕ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਨਾਲ ਹੀ ਮਸਾਲੇ ਵੀ ਪੱਕ ਜਾਣਗੇ। ਤੇ ਫਿਰ ਜਿਵੇਂ ਹੀ ਆਪਣੀ ਸੌਸ ਹਲਕੀ ਗਾੜੀ ਹੋ ਗਈ ਨਾ ਜੀ, ਗੁੰਜਾਇਸ਼ ਰੱਖ ਕੇ, ਤੇ ਫਿਰ ਆਪਾਂ ਗੈਸ ਬੰਦ ਕਰਕੇ ਹੁਣ ਇਹਨੂੰ ਠੰਡੀ ਕਰ ਲੈਣਾ ਹੈ। ਸੌਸ ਆਪਣੀ ਬਣ ਗਈ ਹੈ ਤੇ ਗੈਸ ਦੀ ਫਲੇਮ ਮੈਂ ਆਫ ਕਰ ਦਿੱਤੀ ਹੈ।
ਫਿਰ ਇਹਨੂੰ ਮੈਂ ਨਾ ਪਲਟ ਦਿੱਤਾ ਹੈ ਕੜਾਈ ਦੇ ਵਿੱਚ ਠੰਡੀ ਕਰਨ ਲਈ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਦੀ ਘਰ ਦੇ ਵਿੱਚ ਨਾਰਮਲ ਜੋ ਮਗਜ਼ ਹੁੰਦੇ ਆ, ਤੁਸੀਂ ਸੌਗੀ ਪਾ ਸਕਦੇ ਹੋ, ਕੇਲੇ ਪਾ ਸਕਦੇ ਹੋ, ਪਰ ਓਨੀ ਸੌਸ ਦੇ ਵਿੱਚ ਹੀ ਪਾਉਣੇ ਆ ਜਿੰਨੀ ਆਪਾਂ ਵਰਤਣੀ ਆ। ਮਗਜ਼ ਤੁਸੀਂ ਸਾਰੀ ਸੌਸ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਜਿੰਨੀ ਸੌਸ ਆਪਾਂ ਸਰਵ ਕਰਨੀ ਹੈ ਨਾ, ਉਨੀ ਦੇ ਵਿੱਚ ਆਪਾਂ ਕੇਲੇ ਪਾ ਸਕਦੇ ਹੋ। ਸਾਰੀ ਸੌਸ ਦੇ ਵਿੱਚ ਨਹੀਂ ਪਾਉਣੀ ਤੇ ਨਹੀਂ ਆਪਣੀ ਜਿਹੜੀ ਸਾਰੀ ਸੌਸ ਆ ਖਰਾਬ ਹੋ ਜਾਊਗੀ। ਤੇ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜੀ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਇਹਨੂੰ ਨਾ ਪੰਜ ਤੋਂ ਛੇ ਮਹੀਨੇ ਫਰਿੱਜ ਦੇ ਵਿੱਚ ਰੱਖ ਕੇ ਖਾ ਸਕਦੇ ਹੋ ਤੇ ਦੋ ਮਹੀਨੇ ਤੁਸੀਂ ਇਹਨੂੰ ਬਾਹਰ ਰੱਖ ਕੇ ਖਾ ਸਕਦੇ ਹੋ।